ਕਹਿੰਦੇ ਦਬੁਰਜੀ ਵਾਲਾ ਫਿਰ ਕਬੱਡੀ ਪਾ ਰਿਹਾ। ਉਹ ਟੱਕਰ ਉਹੀ ਹੈ, ਉਹ ਤਾੜੀ ਤੁਹਾਡੀ ਹੋਣੀ ਹੈ। ਦਰਸ਼ਕ ਵੀਰੋ, ਨਜ਼ਾਰਾ ਆਉਂਦਾ ਤੇ ਇੱਕ ਵਾਰੀ ਸਵਾਦ ਸਵਾਦ ਸਵਾਦ
shillu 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 shillu, Deep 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 Deep.
ਸਵਾਦ ਕਬੱਡੀ ਦਾ, ਉਹ ਸਵਾਦ ਕਬੱਡੀ ਦਾ, ਉਹ ਸਵਾਦ ਕਬੱਡੀ ਦਾ ਆਉਂਦਾ ਤੇ ਪੁਆਇੰਟ ਰੇਡਰ ਦਾ। ਤੀਰਥ ਸਿੰਘ ਜੀ ਅਟਵਾਲ ਸਾਹਿਬ ਖੁਸ਼ ਨੇ ਉਧਰ ਕਹਿੰਦੇ।
ਇਸ਼ਾਰਾ ਜਿਹਾ ਕਰਦੇ ਹੁੰਦੇ ਆ ਕਿ ਇੰਨੇ ਕਰ ਨਹੀਂ, ਤੇ ਉਧਰ ਬੁਲਟ ਦੀ ਪਈ ਹੋਈ ਰੇਡ ਆ ਤੇ ਰੋਜ਼ੀ ਦੇਖ ਕੇ ਦੇ ਨਾਲ ਹੱਥ ਜੋੜੀ ਆ।
ਲਓ ਬੁਲਟ, ਬੁਲਟ ਕਹਿੰਦੇ ਉਹ ਵੇਖੋ ਵੱਜਦੀ ਥਾਪੀ ਬੁਲਟ ਦੀ ਬੈਚ ਆਕਲੈਂਡ ਦੇ, ਉਹ ਥਾਪੀਆਂ ਵੱਜਣੀਆਂ। ਬੁਲਟ ਆ ਗਿਆ ਕਹਿੰਦੇ ਕਬੱਡੀ ਪਾਉਣ ਦੇ ਲਈ। ਨੌਜਵਾਨ ਜਦੋਂ ਕਬੱਡੀ ਪਾ ਕੇ ਕਹਿੰਦੇ ਉਧਰਲੇ ਪਾਸੇ ਵੇਖੋ, ਉਹ ਤਾੜੀਆਂ ਬਾਰੇ ਕੀ ਖਿਆਲ ਆ?
ਹੋ
ਉਹ ਸਾਹਮਣੇ ਵੇਖੋ ਬੁਲਟ ਮੇਲਾ ਲੁੱਟ ਗਿਆ।
ਆਹ ਵੇਖਦਾ ਵੀ ਦੋ ਜਾਫੀ ਕਹਿੰਦੇ ਵਿਚਕਾਰ, ਇੱਕ shillu ਦਾ ਛੋਟਾ ਵੀਰ, ਆਹ ਦਬੁਰਜੀ ਵਾਲੇ ਦੀ ਪਈ ਹੋਈ ਰੇਡ। ਐਨ ਮੇਲਾ ਭਰਿਆ ਹੋਇਆ, ਹਰਿਆਣੇ ਕਾ ਸ਼ੋਰਾ, ਐਕਸ਼ਨਾਂ ਵਾਲੀ ਮਸ਼ੀਨ। ਆਹ ਬੱਲੇ ਬੱਲੇ, ਆਹ ਬੱਲੇ ਬੱਲੇ ਹੋਈ ਪਈ ਆ ਨਿਊਜ਼ੀਲੈਂਡ। ਆਓ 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 ਮੇਲਾ, ਉਹ ਨਿਊਜ਼ੀਲੈਂਡ।
ਕਹਿੰਦੇ ਅੜੋ ਤੋੜੀ ਪੈਂਦੇ ਜਦੋਂ ਪੇਚੇ ਸੋਹਣਿਆ, ਉਹ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਜਦੋਂ ਇੱਕੀਆਂ ਦੇ 31 ਮੋੜਦਾ ਆ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜੀਆਂ ਨੀਲੇ।
ਹਾਂ ਹਾਂ, ਸਵਾਦ ਮੇਰੇ ਵੀਰੋ। ਨੀਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ, ਬਸ ਰੌਲਾ ਹੀ ਨਾਮਾਂ ਦਾ। ਮਾਰਦੇ ਪੱਟਾਂ ਤੇ ਥਾਪੀਆਂ, ਹੋ ਦੁੱਧ ਪੀਤਾ ਜਿੰਨਾ ਮਾਵਾਂ ਦਾ। ਉਧਰ ਸੁੱਖੇ ਮੱਗੇ ਦੇ ਲਈ ਹੀਰਾ ਬ੍ਰਦਰ ਇਨਾਮ ਵਾਲਿਆਂ ਵੱਲੋਂ $100 ਦੇ ਮਾਨ ਸਨਮਾਨ ਹੈ ਮੇਰੇ ਵੀਰੋ।
ਆ ਦੁਨੀਆ ਲੋਕਾਂ 'ਚ ਵੀ ਹੱਲੇ ਹੁਲਾਰੇ ਹੋ ਗਏ ਆ, ਹਿਲਜੁਲ ਹੋ ਗਈ ਆ।
ਇਹ ਫੇਰ ਆ ਨਿਊਜ਼ੀਲੈਂਡ ਜਾਫੀ ਕਬੱਡੀ ਦਾ ਬ੍ਰਾਂਡ। ਆਹ ਵੇਖਦਾ ਵੀ ਇਸ ਵੇਲੇ ਉਹ ਸਵਾਦ, ਉਹ ਸਵਾਦ, ਉਹ ਸਵਾਦ, ਉਹ ਸਵਾਦ ਕਬੱਡੀ ਦਾ।
ਆਹਾ ਆ ਆ ਆ।